ਹਾਏ ਨੀ ਤੈਨੂੰ ਹੈਪੀ ਵੈਲੈਂਟਾਈਨ। ਕੀ ਹੁੰਦਾ? Happy Valentine Day, happy Valentine. ਹਾਏ ਨੀ ਤੈਨੂੰ happy Valentine day. Valentine day ਨਹੀਂ ਕਹਿਣਾ ਹੁੰਦਾ। Happy Valentine Day, happy Valentine Day, time day, time day. ਹਾਏ ਨੀ ਤੈਨੂੰ ਹੈਪੀ ਵੈਲੈਂਟਾਈਨ ਡੇ। ਹੈਂ, ਚੱਲ ਨਾਲੇ ਅੱਧ ਵਿਚਾਲਾ ਜਾ। ਕਿਹੜਾ? ਹਾਏ ਨੀ ਤੈਨੂੰ ਹੈਪੀ ਵੈਲੈਂਟਾਈਨ ਡੇ, ਹਾਏ ਨੀ ਤੈਨੂੰ ਹੈਪੀ ਵੈਲੈਂਟਾਈਨ ਡੇ ਤੇ ਸੂਟ ਮੈਂ ਲੈ ਕੇ ਦੇਣਾ ਦੇਣਾ ਦੇਣਾ, ਉਹ ਵੀ ਕਾਲਾ ਕਾਲਾ। ਹਾਏ ਨੀ ਤੈਨੂੰ ਹੈਪੀ ਵੈਲੈਂਟਾਈਨ ਡੇ। ਹਾਂ, ਅੰਕਲ ਨੂੰ ਉਹ ਟਾਹਲੀ ਕੋਲੇ ਖੜਾ ਦੇਣਾ। ਸੂਟ ਤੈਨੂੰ ਲੈ ਕੇ ਦੇਣਾ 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 ਦੇਣਾ।
ਆ ਵੀ ਸਰਪੰਚਾ।
ਕਿਵੇਂ ਆ?
ਫੁੱਲ ਜਿਹਾ ਕਿੱਧਰ ਚੱਕੀ ਫਿਰਦਾ ਤੂੰ?
ਉਹ ਲੈ, ਉਹ ਤੈਨੂੰ ਪਤਾ ਹੀ ਨਹੀਂ।
ਮੈਨੂੰ ਤਾਂ ਹੁਣ ਕੀ ਪਤਾ।
ਓਏ ਵਾਹ ਓਏ ਤੇਰੇ, ਓਏ ਅੱਜ ਤਾਂ ਵੈਲੈਂਟਾਈਨ ਡੇ ਐ।
ਉਹ ਕੀ ਹੁੰਦਾ ਹੈ?
ਤੈਨੂੰ ਪਤਾ ਨਹੀਂ ਯਾਰ?
ਨਾ, ਮੈਨੂੰ ਨਹੀਂ ਪਤਾ ਹੈਗਾ ਕੀ ਹੁੰਦਾ, ਮੈਂ ਅਨਪੜ੍ਹ ਬੰਦਾ ਯਾਰ।
ਓਏ ਅਨਪੜ੍ਹ ਵਾਲੀ ਕੀ ਗੱਲ ਐ, ਇਹਦਾ ਪਿਆਰ ਵਾਲੀ ਗੱਲ ਐ ਯਾਰ।
ਇਹ?
ਇਹਦਾ ਪਿਆਰ ਵਾਲਾ ਹੈ।
ਆਹਾ।
ਹਾਂ।
ਆ ਵਾਹ।
ਇਹਦਾ ਤੂੰ ਆਪਣੀ ਭਾਵੇਂ ਮੇਰੀ ਚਾਚੀ ਨੂੰ ਦੇ ਦੇ ਜਾ ਕੇ।
ਆ ਇੱਥੇ।
ਹਾਂ।
ਦੇਈ ਅੱਜ ਫਿਰ।
ਲੈ ਤੂੰ ਦੇ ਹੀ ਜਾ ਕੇ, ਉਧਰ ਨਾ ਜਾ ਕੇ, ਅੰਕਲ ਸਿਰਾ ਲਾਤਾ ਬਸ, ਉਧਰ ਨਾ ਕਰੀ।
ਅੱਛਾ ਠੀਕ।
ਜਦੋਂ ਮੈਂ ਲੰਘ ਜੇ ਗਿਆ।
ਆਹੋ। ਉਹ ਸਰਪੰਚਾ, ਕਿੱਧਰ ਚੱਲਿਆ?
ਓਹੋ, ਓ ਚੱਲਿਆ ਮੈਂ ਬਹੁਤ ਜ਼ਰੂਰੀ ਕੰਮ ਆ। ਨਾਲੇ ਤੈਨੂੰ ਪਤਾ ਨਹੀਂ ਅੱਜ ਕੀ ਹੈ?
ਕੀ ਹੈ, ਉਹ ਕੀ ਹੈ?
ਓਏ ਅੱਜ ਆ ਵੈਲੈਂਟਾਈਨ ਡੇ।
ਉਹ ਕੀ ਹੁੰਦਾ ਹੈ?
ਚਾ ਯਾਰ, ਤੈਨੂੰ ਪਤਾ ਹੀ ਨਹੀਂ? ਓਏ ਅੱਜ ਤਾਂ ਉਹ ਦਿਨ ਆ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਆ।
ਮੈਨੂੰ ਤਾਂ ਪਤਾ ਹੀ ਅੱਜ?
ਹੋਰ।
ਅੱਛਾ ਯਾਰ।
ਉਹੀ ਤਾਂ ਗੱਲ ਯਾਰ। ਨਾ ਯਾਰ, ਦੁਬਾਰੇ ਦੁਬਾਰੇ ਕਹਿ ਫੁੱਲ।
ਉਹ ਸਰਪੰਚਾ, ਕਿੱਧਰ ਫਿਰਦਾ ਫੁੱਲ ਜਿਹਾ ਲਈ?
ਉਹ ਲੈ, ਉਹ ਤੈਨੂੰ ਪਤਾ ਹੀ ਨਹੀਂ ਯਾਰ।
ਮੈਨੂੰ ਕੀ ਪਤਾ ਯਾਰ।
ਲੈ ਓਏ, ਅੱਜ ਤਾਂ ਵੈਲੈਂਟਾਈਨ ਡੇ ਹੈ।
ਆਹ, ਉਹ ਕੀ ਹੁੰਦਾ ਹੈ?
ਖੜ ਜਾ ਯਾਰ। ਚੜ੍ਹਦੀ ਕਲਾ ਜੀ, ਹੋ ਠੀਕ ਹੋ?
ਕੋਈ ਇੱਥੇ ਵੱਢਣਾ ਵੱਢਣਾ ਹੈ?
ਹਾਂਜੀ।
ਠੀਕ ਹੈ। ਕੋਈ ਕੁੜੀ ਕਾੜੀ ਨਾਲ ਲੈ ਕਰ, ਇਹੋ ਜਿਹੀਆਂ ਬਣਾਇਆ ਕਰ ਮਾੜੀਆਂ ਮੋਟੀਆਂ।
ਉਹ ਬੈਠੀਆਂ ਦੋ ਦਿਨ।
ਓਏ ਉਹ ਵੀ ਹੈਗਾ ਸਾਡਾ ਕੋਲ ਸਾਰਾ ਕੁਛ ਆ। ਓਏ ਸਾਰਾ ਸਮਾਨ ਰੱਖਦੇ ਆ ਅਸੀਂ, ਸਾਰਾ ਸਮਾਨ ਰੱਖਦੇ ਆ ਅਸੀਂ। ਹੋਰ।
ਚੱਲ ਚੱਲ।
ਬਲੌਗ ਚ ਪਾਵਾਂਗੇ।
ਪਾ ਦੇ ਜਾਓਗੇ ਛੇਤੀ?
ਹੋਰ।
ਛੇਤੀ ਆ ਜਾਓਗੇ ਕਿ ਹੱਥ ਨੂੰ ਕਰੋਗੇ?
ਹੱਥ ਨਹੀਂ ਕਰਦੇ, ਮਤਲਬ ਵੀ 2 ਵੱਜ ਜਾਣਗੇ।
ਚੱਲ ਆ ਜੀ ਫਿਰ।
ਬਰਾਤ ਲੈ ਕੇ ਆਉਣੀ ਹੈ।
ਚੱਲ ਵਧੀਆ।
ਚਲੋ ਬਈ।
ਅੱਛਾ।
ਹਾਂ, ਐਕਸ਼ਨ।
ਲੈ ਤੂੰ ਕਹਿ ਦੁਬਾਰੇ।
ਕੀ
ਕਹਿ ਹੈਪੀ ਵੈਲੈਂਟਾਈਨ ਡੇ।
ਹੈਪੀ ਬੈਂਡਨ ਕੈਂਡੇ।
ਹਾਂ, ਫਿਰ ਦੇਖੀ ਚਾਚੀ ਮੇਰਾ ਕਿੰਨਾ ਪਿਆਰ ਕਰਦੀ।
ਅੱਛਾ, ਕਰੂਗੀ ਅੱਜ।
ਦੁਬਾਰੇ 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 ਦੁਬਾਰੇ। ਹਾਂ, ਵਧੀਆ ਜਿਹਾ ਲੈ ਜੀ ਤੂੰ ਵੀ।
ਉਹ ਹਾਂ ਹਾਂ, ਆਪਾਂ ਵਧੀਆ ਲੈ ਕੇ ਜਾਵਾਂਗੇ ਅੱਜ ਯਾਰ, ਨਾਲੇ ਤੈਨੂੰ ਪਤਾ ਪੈਗ ਪੁੱਗ ਲਾਵਾਂਗੇ ਸਮਾਰ ਕੇ ਹੱਥ ਨੇ ਚਾਚੀ ਨੂੰ ਕੋਲੇ ਬਾਹ ਕੇ।
ਹਾਂ, ਉੱਥੇ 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 ਇੱਥੇ ਹੀ ਕਰਨਾ ਅੰਕਲ, ਤੂੰ ਉਹੀ ਕੰਮ ਕਰਨ ਲੱਗ ਜਾਣਾ ਦੁਬਾਰੇ।
ਠੀਕ ਹੈ। ਅੱਛਾ।
ਹੂੰ, ਬਾਕੀ ਸਹੀ ਹੈ ਸਾਰਾ ਕੁਛ। ਕੰਮ ਕਰਨ ਲੱਗ ਜੀ ਉੱਥੇ ਤੂੰ।
ਠੀਕ।
ਲੈ, ਫੋਨ ਕਰਕੇ ਤਾਂ ਮੈਨੂੰ ਕਹਿੰਦਾ ਸੀਗਾ, ਸ਼ਿੰਦਰੇ ਤੈਨੂੰ ਪਤਾ ਅੱਜ ਕਿਹੜਾ ਦਿਨ ਹੈ? ਅੱਜ ਉਹ ਦਿਨ ਹੈ ਜਦੋਂ ਇੱਕ ਦੂਜੇ ਨੂੰ ਬੜਾ ਸੋਹਣਾ ਸੀ। ਚੱਲ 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 ਚੱਲ।
ਇਹਦਾ ਕਲੋਜ਼ ਕੱਢ।
ਹਾਂ, ਕੀ?
ਨਾ ਉਰੇ ਕੁਛ ਨਾ ਬੋਲੀ ਹਨਾ ਉਰੇ।
ਨਹੀਂ ਨਹੀਂ, ਕਹਿ ਮਸਾਂ ਕਹਿਣਾ ਸਿੱਖਿਆ ਮੈਂ ਇਹ।
ਮਿਊਜ਼ਿਕ ਨੂੰ ਸਪੇਸ ਦੇ।
ਯਾਰ ਇਹਨੇ ਹੋਰ
ਓਏ ਉਰੇ ਉਰੇ ਕੁਛ ਨਾ ਕਰ ਹਨਾ, ਜਦੋਂ ਇਹ ਨੇ ਗੁੱਸੇ ਚੁੱਪ ਕਰਦੀ ਹੈ ਨਾ, ਮਿਊਜ਼ਿਕ ਨੂੰ ਸਪੇਸ ਦੇ, 5-10 ਸਕਿੰਟਾਂ ਦੇ ਮਿਊਜ਼ਿਕ ਲੱਗਣ ਦੇ, ਫੇਰ ਆਏ ਹੋਈ ਸਿੰਦਰੇ ਹੈਪੀ ਵੈਲੈਂਟਾਈਨ ਡੇ।
ਹੁਣ ਤੂੰ ਉਦੋਂ ਬੋਲਤੀ,
ਕਿਆ?
ਤੂੰ ਚੱਲਣ ਦੇ, ਬੋਲ ਤਾਂ ਸੀ ਯਾਰ, ਚੱਲਣ ਦੇ।
ਹੁਣ ਆ ਬੋਲ ਤਾਂ ਦਿੱਤਾ। ਦੁਬਾਰੇ ਕਹਿ ਦੂੰ ਮੈਂ?
ਦੁਬਾਰੇ ਕਹਿ ਦੀ। ਮਿਊਜ਼ਿਕ ਨੂੰ ਸਪੇਸ ਦੇ ਦੀ ਮੈਂ ਕਿਹਾ।
ਦੁਬਾਰੇ ਕਹਿ ਦੂੰ। ਹਾਂ, ਖੜ ਜਾ।
ਮਿਊਜ਼ਿਕ ਲੱਗ ਜੂ।
ਇਹਦੇ ਅੱਗੇ rose day, kiss day, propose day, chocolate day.
ਹੱਗ ਡੇ।
ਹੈ, ਉਹ ਤਾਂ ਮੈਂ ਘਰੇ ਹੱਗਿਆ ਸੀ।
ਹੱਗ ਡੇ ਮਤਲਬ ਹੁੰਦਾ ਜੱਫੀ ਪਾਉਣਾ। ਕਿ ਹੱਗ ਡੇ?
<laughs>
ਹਾਂ, ਤੂੰ ਕਹਿ ਕੇ ਹੱਗ ਡੇ, ਪਰ ਹੱਗ ਮੈਂ ਤਾਂ ਘਰੇ ਹੱਗ ਆਇਆ ਸੀ।
ਹੈ, ਹੱਗ ਡੇ।
ਅੱਛਾ ਨਾ, ਚੰਗੀ ਭਲੀ ਗੱਲ ਚਾਹ ਗਲਤ ਕੰਮ ਹੋਣਾ ਹੀ ਹੋਣਾ।
ਚੱਲ
ਹਾਂ ਹਾਂ।
ਐਨੇ ਸੋਹਣੇ ਦਿਨਾਂ ਚ ਹੱਡ
ਨਾ, ਮੈਂ ਕਿਹਾ ਚੱਲ ਇੱਥੋਂ ਕਹਿ, ਮੈਂ ਇੱਥੋਂ ਕਹਿਣਾ, ਮੈਂ ਕਹਿਣਾ ਹੱਗ ਡੇ ਇੱਥੋਂ ਕਹਿਣਾ। ਉਹ ਪਈਆਂ ਲੱਗੀਆਂ ਗਾਜਰਾਂ।
ਪੱਟ ਪੱਟ ਖਾਈ ਜਾ।
ਹਾਂ, ਤੇ ਉੱਥੇ ਪੱਟ।
ਕਿ ਪੱਟ ਪੱਟ
ਤੇ ਐਕਸ਼ਨ।
ਮੇਰੀ ਗੱਲ ਸੁਣ ਲਾ, ਉਹ ਪਈਆਂ ਲੱਗੀਆਂ ਗਾਜਰਾਂ ਪੱਟ ਕੇ ਨਾ ਉਹਦਾ ਕੱਦੂਕਸ ਕਰਕੇ ਹਲਵਾ ਬਣਾ।
ਬਣਾ ਕੇ ਨਾ ਦਵਾਂ ਤੈਨੂੰ ਹਲਵਾ।
ਗਜਰੇਲਾ ਹੁੰਦਾ ਨਾ।
ਕੋਈ ਐਕਸ਼ਨ।
ਲਿਆ ਫੜ ਫੁੱਲ। ਆਉਂਦੀ ਹੈ ਨਾ ਹਵਾ ਠੰਡੀ ਠੰਡੀ, ਠੰਡੀ ਠੰਡੀ ਆਉਂਦੀ ਹੈ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
ਹੈ?
ਹਾਂ, ਕਿ ਫਿਰ ਕੀ ਸੀ, ਮੈਂ ਭੁੱਲ ਗਿਆ।
ਯਾਦਾਂ ਮੇਰੀਆਂ ਨੂੰ।
ਗਾਣਾ ਤਾਂ ਵੈਸੇ ਤਾਂ ਪੁੱਠਾ। ਕੀ ਹੋ ਗਿਆ?
ਠੀਕ ਹੈ,
ਆਏ ਹਾਏ, ਭਗਾ ਕੇ
ਫੁੱਲ ਵੀ ਟੁੱਟ ਗਿਆ।
ਇਹਦਾ ਚੜ ਜੂ, ਉੱਤੇ ਚੜ ਜੂ।
ਮਾਰਿਆ। ਇਹ ਤਾਂ ਚੜ ਜੂਗਾ। ਚੱਲ ਤੇ ਪਲਾਸਟਿਕ ਹੈ, ਸ਼ੁਕਰ ਹੈ।
ਇਹਦਾ ਸੀਨ ਲਾ ਲਿਆ ਫੁੱਲ ਤੋਂ ਪਹਿਲਾਂ।
ਹਾਏ ਹਾਏ, ਦਮ ਚੜਿਆ ਪਿਆ ਵਾ। ਇੱਕ ਤਾਂ ਜੈਬੜੇ ਤੋਤਲੇ ਦੀ ਸਮਝ ਨਹੀਂ ਆਉਂਦੀ ਵੀ ਖਣੀ ਕੀ ਪਲਾਈ ਜਾਂਦਾ ਕਿ ਬਣਾਈ ਜਾਂਦਾ, ਕਹੀ ਜਾਂਦਾ ਸੀ। ਕੋਈ ਨਹੀਂ, ਦੇਖ ਕੇ ਹੀ ਪਤਾ ਲੱਗੂਗਾ ਇਹ ਕੀ ਬਣਾਉਂਦੇ ਨੇ ਅੱਜ ਮੋਟਰ ਤੇ। ਬਣਾਉਂਦਾ ਕਿ ਪਲਾਉਂਦਾ ਛਿੰਦਰ ਨੂੰ। ਨਾਂ ਲੈ ਗਿਆ ਬਸ ਛਿੰਦਰ ਦਾ, ਮੈਨੂੰ ਟੱਚ ਵੀ ਲੱਗ ਗਈ। ਹੁਣ ਤਾਂ ਦੇਖ ਕੇ ਹੀ ਪਤਾ ਲੱਗੂਗਾ। ਯਾਦਾਂ ਮੇਰੀਆਂ ਨੂੰ ਸੀਨੇ ਨਾਲ ਲਾ।
ਕਰਨਾ ਹੈ ਨਾ, ਮੈਂ ਉੱਪਰ ਚੜੂੰਗੀ ਤੇ ਮੈਨੂੰ ਫੁੱਲ ਫੜਾਏਗਾ, ਉਦੋਂ ਗਾ ਗਾਣਾ।
ਬਾਅਦ ਚ ਗਾਊਂਗਾ।
ਫੇਰ ਦੁਬਾਰਾ
ਬਾਅਦ ਚ ਗਾ ਦੀ ਪਹਿਲਾਂ।
ਇਹਨੇ ਕੋਈ ਦੱਸ ਦੋ, ਇਹਨੇ ਆਪਦੇ ਹਿਸਾਬ ਨਾਲ ਹੀ ਗਾਉਣਾ।
ਜਿਹੜਾ ਇਹਨੂੰ ਆਉਂਦਾ ਉਹ
ਉਹਨੂੰ ਤਾਂ ਦੇਖ ਲਿਆ।
ਜਿਹੜਾ ਇਹਨੂੰ ਆਉਂਦਾ ਉਹ ਹੀ ਗਾਉਂਦਾ।
ਕੱਟ ਗਿਆ ਜਿਹੜਾ ਪਹਿਲਾਂ ਕੀਤਾ ਸੀ, ਠੀਕ ਹੈ?
ਤਾਂ ਤਾਂ ਦੁਬਾਰੇ ਕਹਿਣਾ।
ਮੈਡਮ ਨਾਲੇ ਫੁੱਲ ਮੂੰਹ ਤੇ ਨਾ ਕਰਿਓ।
ਯਾਦਾਂ ਤੇਰੀਆਂ ਨੂੰ।
ਨਾ ਕਰਿਓ, ਐਕਸ਼ਨ।
ਜਾਂ ਤਾਂ ਮੇਰੀਆਂ ਸੀਨੇ ਨਾਲ ਲਾ।
ਕਿਤੇ ਕੋਈ ਹੁੰਦਾ ਹੋਵੇਗਾ ਜੋ ਸਿੱਲੀ ਸਿੱਲੀ।
ਦੇਖਾਂ ਤੇਰੀ ਫੋਟੋ ਕਹੀ ਆਈ ਹੈ ਸਰਪੰਚ ਦੀ। ਕੀ ਨਹੀਂ ਗਈ?
ਉਹ ਦੇਖ, ਉਹਨੂੰ ਲੈ ਕੇ ਜਾ
ਵਧੀਆ ਨਹੀਂ ਆਈ।
ਬਸ ਕਰਿਆ ਕਰ, ਤੇਰੀਆਂ ਯਾਦਾਂ ਨੂੰ ਸੀਨੇ ਲਾਵਾਂ।
ਖੜੀ ਹੋ, ਅੱਜ ਮੈਂ ਤੈਨੂੰ ਫਿਲਮੀ ਸਟਾਈਲ ਚ ਫੁੱਲ ਦੇਣਾ।
ਹਾਂ, ਨੇੜੇ ਹੋ ਜਾ।
ਗਾਣਾ ਤੂੰ ਪ੍ਰੋਪਰ ਯਾਦ ਕਰਨ ਵਾਲੇ।
ਐਕਸ਼ਨ।
ਦੇਖ, ਆਉਂਦੀ ਆ ਨਾ ਠੰਡੀ ਠੰਡੀ ਹਵਾ, ਠੰਡੀ ਠੰਡੀ ਆਉਂਦੀ ਹੈ ਹਵਾ, ਕਦੇ ਕੋਈ ਰੋਂਦਾ ਹੋਵੇਗਾ।
ਹੈਂ?
ਯਾਦਾਂ ਸਾਡੀਆਂ ਨੂੰ ਸੀਨੇ ਨਾਲ ਲਾ, ਕਦੇ ਕੋਈ ਆਉਂਦਾ ਹੋਵੇਗਾ।
ਫੜ ਆਪਦਾ ਫੁੱਲ, ਤੇਰੀਆਂ ਯਾਦਾਂ ਨੂੰ ਕਾਹਤੋਂ ਸੀਨੇ ਲਾਵਾਂ? ਹੈਗਾ ਤੂੰ ਇੰਨੇ ਜੋਗਾ।
ਉਹ ਛਿੰਦਰੇ, ਤੂੰ ਅੱਜ ਦੇ ਦਿਨ ਕਿਉਂ ਕਲੇਸ਼ ਪਾਇਆ? ਲੈ ਤੂੰ ਖੜੀ ਹੋ, ਮੇਰੀ ਗੱਲ ਸੁਣ, ਖੜੀ ਹੋ। ਅੱਜ ਆਪਾਂ ਫਿਲਮੀ ਸਟਾਈਲ 'ਚ ਮੈਂ ਤੈਨੂੰ ਫੁੱਲ ਦੇਣਾ।
ਲੈ ਫੜਾ।
ਦੁਬਾਰੇ ਉੱਥੇ ਉਠਾਉਣ ਵਾਲਾ ਦੁਬਾਰੇ ਕਰੀ।
ਹੀ ਪਾਉਣੀ ਆ ਆਪਾਂ।
ਚੱਲ।
ਹਾਂ, ਐਕਸ਼ਨ।
ਸਾਰੇ ਹੀ?
ਹਾਂ।
ਸਾਰਾ ਕਰ ਹੋਰ।
ਐਕਸ਼ਨ।
ਅੱਜ ਪਹਿਲੀ ਵਾਰੀ ਆ ਤੂੰ ਕੋਈ ਕੰਮ ਕਰਦੀ ਨਹੀਂ ਤੇ ਉੱਥੇ ਬੈਠ।
ਆ ਕੀ ਗੱਲ ਹੋਇਆ?
ਫੋਨ ਤਾਂ ਨੀ ਲੱਗ ਗਿਆ ਸੀ ਕਿਸੇ ਨੂੰ? ਕਈ ਵਾਰੀ ਲੱਗ ਵੀ ਜਾਂਦਾ ਹੁੰਦਾ।
ਚੱਲ।
ਐਕਸ਼ਨ।
ਲੈ ਹੁਣ ਨਾ ਮੈਂ ਤਿੰਨ ਗਿਣੂਗਾ ਤੇ ਤਿੰਨ
ਜਸ਼ਨ ਬਾਈ ਯਾਰ।
ਦੇ ਦੇਣਾ ਤੂੰ ਫਿਰ।
ਹਾਂ, ਸੋਹਣਾ ਸੀ।
ਹੈਂ, ਓਹੋ, ਇਹ ਕਿਵੇਂ ਦਿਸੀ ਜਾਨੀ ਆ?
ਅੱਛਾ, ਉਰੇ ਨੀ, ਉਰੇ ਇੱਧਰ ਆ ਲੈ। ਹੁਣ ਤਾਂ ਦੀਂਦੀ ਆ ਨਾ ਖੜੀ।
ਹੱਸੀ ਜਾਂਦੀ ਹੈ, ਦੇਖ ਡਿੰਪਲ।
ਹੱਸੀ ਕਦੋਂ ਜਾਨੀ ਹੈ?
ਹੱਸੀ ਜਾਂਦੀ, ਹੱਸੀ ਜਾਂਦੀ ਆ, ਮੈਂ ਤੇਰੇ ਮੂੰਹ ਕਨੀ ਝਾਕਿਆ।
ਓਏ ਹੱਸੀ ਨਹੀਂ ਹੈਗੀ, ਮੇਰਾ ਮੂੰਹ ਹੀ ਏਦਾਂ।
ਚੱਲ ਚੱਲ ਚੱਲ।
ਹੱਸੀ ਨੀ, ਮੈਂ ਤਾਂ ਇਹ ਮੂੰਹ ਤਾਂ ਬਣਾਉਂਗੀ ਹੁਣ।
ਮੈਂ ਤੈਨੂੰ ਕਹੂੰਗਾ ਹੈਂ, ਸਾਲਾ ਅੱਖਾਂ ਚ ਤੇ ਊਈਂ ਕਿਤੇ ਇੱਕ ਤਾਂ ਚੰਦਰੀ ਤਸਵੀਰ ਹੀ।
ਮੋਤੀਆ ਮੋਤੀਆ ਹੋ ਗਿਆ।
ਮੋਤੀਆ ਤਾਂ ਨਹੀਂ ਹੋ ਗਿਆ।
ਤੇ ਬੰਦੇ ਮਰ ਗਏ, ਮੈਂਬਰ ਨਾ ਕਰ ਲੈਂਦਾ ਪ੍ਰੈਕਟਿਸ। ਇਹ ਚ ਕਿਹੜੀ ਗੱਲ ਹੈ? ਸਹੀ ਗੱਲ ਹੈ, ਬੰਦਿਆਂ ਨਾਲ ਕਰਦਾ।
ਉਹ ਠੀਕ ਆ ਮੈਂ।
ਐਕਸ਼ਨ।
ਨਾ ਮੈਂਬਰ ਨਾ ਕਰ ਲੈਂਦਾ ਪ੍ਰੈਕਟਿਸ।
ਹੂੰ, ਲੈ, ਹੱਦ ਹੋਈ ਪਈ ਤੇਰੀ। ਦੁਬਾਰੇ।
ਐਕਸ਼ਨ।
ਨਾ ਮੈਂਬਰ ਨਾ ਕਰ ਲੈਂਦਾ ਪ੍ਰੈਕਟਿਸ।
ਕੀ ਮੈਂਬਰ ਨਾਲ ਪ੍ਰੈਕਟਿਸ ਕਰ ਲੈਂਦਾ? ਉਹ ਬੰਦਿਆਂ ਨਾਲ ਥੋੜੂ ਪ੍ਰੈਕਟਿਸ ਆਉਂਦੀਆਂ, ਫੀਲਿੰਗ ਵੀ ਆਉਣੀ ਚਾਹੀਦੀ ਹੈ ਮਾੜੀ ਜੀ।
ਅੱਗ ਲੱਗ ਜਾ ਤੇਰੀ ਫੀਲਿੰਗ ਨੂੰ, ਖੜ ਜਾ ਵੇ ਤੈਨੂੰ।
ਮੇਰੀ ਗੱਲ ਤਾਂ ਸਰਪੰਚਣੀ ਤੇਰੇ ਵਾਸਤੇ ਸੀ, ਤੇਰੀ ਸਹੁੰ ਲੱਗੇ।
ਮੇਰੇ ਵਾਸਤੇ ਸੀ?
ਹਾਂ।
ਹੈ?
ਤੇਰੇ ਵਾਸਤੇ ਸੀ।
ਤੂੰ ਨਹੀਂ ਸੁਧਰਦਾ।
ਭੈਣੇ, ਤੇਰੇ ਵਾਸਤੇ ਹੀ ਸੀ।
ਚੱਲ ਨਹੀਂ, ਤੇਰਾ ਗਾਟਾ ਜਿਹਾ ਲਾ ਦੂੰ ਲੱਗੀ ਭੈਣ ਦੀ। ਆਏ ਨਹੀਂ ਤੁਸੀਂ ਬੰਦੇ ਬਣ, ਤੁਹਾਨੂੰ ਹੁਣ ਮੈਂ ਕਾਰਾ ਕਰਕੇ ਦਿਖਾਉਂ, ਤੁਹਾਡੇ ਸਿਰ ਚੜ ਕੇ ਮਰੂ। ਹੁਣ ਜੇ ਨਾ ਮਰੀ ਨਾ ਤਾਂ ਮੈਨੂੰ ਵੀ ਸਰਪੰਚਣੀ ਕਿਹਨੇ ਕਹਿਣਾ। ਦੇਖੀ ਹੁਣ ਮੈਂ ਫਾਹਾ ਲਾਉਂ ਤੇ ਚਿੱਠੀ 'ਚ ਲਿਖ ਕੇ ਮਰੂ ਵੀ ਛਿੰਦਰ ਤੇ ਸਰਪੰਚ ਮੇਰੀ ਮੌਤ ਦਾ ਕਾਰਨ ਬਣੇ ਨੇ।
ਮੇਰੀ ਗੱਲ ਮੇਰੀ ਗੱਲ ਸੁਣ ਲੈ ਸਰਪੰਚਣੀ, ਸਰਪੰਚਣੀ ਗੱਲ ਸੁਣ, ਗੱਲ ਤਾਂ ਸੁਣ ਲੈ ਸਰਪੰਚਣੀ ਨੇ, ਮੇਰੀ ਗੱਲ ਸੁਣ ਲੈ ਸਰਪੰਚਣੀ, ਆਏ ਹੋਏ।
ਪਰੇ ਹੋ ਤੂੰ।
ਸਰਪੰਚਣੀਏ।
ਸਰਪੰਚਣੀ, ਮੇਰੀ ਗੱਲ ਸੁਣ ਲੈ।
ਸਰਪੰਚਣੀਏ।
ਹੁਣ ਨਹੀਂ।
ਰਾਜੂ ਤੇਰੇ ਲੱਗੀ ਤਾਂ ਨਹੀਂ?
ਕੈਂਚੀ ਪਾ ਕੇ ਬੈਠਾ ਮੈਨੂੰ।
ਰਾਜੂ ਨੇ
ਛੱਡਿਆ ਨਹੀਂ ਮੈਂ ਛੱਡਦਾ ਨਹੀਂ ਸੀ ਜੇ ਨਾ ਗੱਲ ਕਰ ਸੂਟ ਕਰਨਾ। ਜਾਫੀ ਗੁੱਟ ਦਾ ਵੈਰੀ ਦੇਖਾਂ।
ਲੱਗੇ ਅਸੀਂ ਤੇਰੇ ਮਾਂਗਰੀ ਖੜੇ ਸੀ ਆ ਕੇ।
ਮਗਰ
ਹੁਣ ਤੂੰ ਭੱਜੇਗਾ ਹੀ ਸੜਕ ਤੋਂ ਕਿੱਧਰ ਵਗ ਜਾਂਦੇ?
ਮੇਰੇ ਪਿੱਛੇ ਭੱਜਣਾ ਸੀ।
ਐਵੇਂ ਭੱਜਣਾ?
ਪਿੱਛੇ ਪਿੱਛੇ।
ਅਸੀਂ ਐਵੇਂ ਆਪਦੇ
ਅਸੀਂ ਉਹੀ ਦਮ ਚੜਾ ਲਈ, ਅਸੀਂ ਆਪਦੇ ਸੀਨ 'ਚ ਨਹੀਂ ਭੱਜਾਂਗੇ ਹਲੇ।
ਉਹ ਲਾਈ ਉਹਨੂੰ। ਕੀ ਹਾਲ? ਵਧੀਆ ਬਈ।
ਫੋਟੋ ਕਰ ਰਹੀ ਸੀਗੀ ਇੱਕ।
ਕਰ ਲਓ, ਕਰ ਲਓ ਬਈ, ਕਰ ਲਓ।
ਆ ਜਾਓ ਫਿਰ।
ਕਰੀ ਛੱਡ ਲਿਆ ਮੈਂ।
ਲੈ ਵੀ ਅਸੀਂ ਉਹ ਉੱਥੋਂ ਦੇਖਿਆ।
ਜਸ਼ਨ, ਪਾਣੀ ਹੈਗਾ?
ਬਠਿੰਡੇ ਤੋਂ ਆਈ।
ਅੱਛਾ ਅੱਛਾ। ਹੋਰ ਬਾਈ, ਚਾਹ ਪਾਣੀ?
ਬਸ ਜੀ।
ਪਾਣੀ ਲਿਆਂਦਾ? ਦੇਖੀ ਤੇ ਵੀਡੀਓ ਬਣੀ ਇੱਥੇ।
ਹੈ? ਸਰਪੰਚ ਨੇ ਐ ਨਹੀਂ ਕਰਦੇ ਹੁੰਦੇ, ਠੀਕ ਹੈ? ਲੈ ਆ ਦੇਖ, ਤੇਰੇ ਵਾਸਤੇ ਲਿਆਂਦਾ ਸੀ, ਪਰ ਤੂੰ ਮੈਥੋਂ ਫੁੱਲ ਹੀ ਨਹੀਂ ਫੜਿਆ। ਲੈ ਮੇਰੇ, ਓਹੋ। ਖੜ੍ਹ ਜਾ, ਦੂਰੋਂ ਆਉਣਾ ਥੋੜਾ ਜਿਹਾ। ਚੱਲ ਚੱਲ ਓਏ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਸਰਪੰਚਣੀ ਐ, ਸਰਪੰਚਣੀ ਐ।
ਓ ਹਾਂ।
ਕਿੱਥੇ ਆ? ਉਰੇ ਆ, ਉਰੇ ਆ।
ਕੀ ਹੋਇਆ? ਹਾਂ।
ਉਰੇ, ਤੈਨੂੰ ਗੱਲ ਦੱਸਦਾ ਇੱਕ।
ਹਾਂ, ਦੱਸ।
ਦਿਖਾ ਕੱਢ ਕੇ ਗੇੜਾ ਦਿਖਾ। ਕੀ ਹੋ ਗਿਆ?
ਹੈਂ, ਵਾਹ ਓ ਬਾਪੂ, ਤੂੰ ਵੀ ਨਾ ਕੱਲੀਆਂ ਰੋਟੀਆਂ ਖਾਣ ਵਾਲੀ ਐ। ਜਦੋਂ ਮੁਸੀਬਤ ਪੈ ਗਈ ਨਾ, ਉਹ ਡਰਦਾ ਭੱਜ ਗਿਆ। ਦੁਬਾਰੇ ਕੱਢ ਯਾਰ।
ਹਾਂ, ਪਹਿਲੀਆਂ।
ਬਾਪੂ ਪਹਿਲਾਂ ਪਤਾ।
ਖੈਰ ਸੁੱਖ ਪੁੱਛ।
ਕੀ ਹੋ ਗਿਆ ਤੈਨੂੰ? ਕੀ ਹੋ ਗਿਆ?
ਕੁਛ ਨਹੀਂ, ਆ ਜਵਾਕ ਨੂੰ ਉਹ ਕਰੀ ਜਾਂਦੇ ਨੇ, ਸਿੱਟ ਨਾ ਲਿਓ।
ਚਲ ਮੈਂ ਬੋਲੂੰਗਾ ਮਾੜਾ ਜਿਹਾ। ਆਪਦੇ ਪਿੰਡ ਵਰਗੀ ਤਾਂ ਮੌਜ ਨਹੀਂ।
ਤੇ ਐ ਤਾਂ ਬਸ ਮੇਰਾ ਐਂ ਚਿੱਤ ਨੂੰ।
ਲੜਿਆ ਨਾ ਕਰੋ।
ਖੜੀ ਹੋ ਰਿਹਾ ਮਾੜਾ ਜਿਹਾ। ਮੈਨੂੰ ਐਂ ਦੱਸ, ਜਿਹੜਾ ਤੈਨੂੰ ਮੈਂ ਕੰਮ ਭੇਜਿਆ ਸੀ, ਕੀ ਬਣਿਆ?
ਮੈਂ ਤਾਂ ਭੁੱਲ ਗਈ ਉੱਥੇ ਗੱਲ, ਫਿਰ ਮੈਨੂੰ ਤਾਂ ਪਤਾ ਹੀ ਨਹੀਂ।
ਬਸ ਠੀਕ ਹੈ, ਇੱਥੇ ਚੱਕ ਲੈ ਦੁਬਾਰੇ।
ਪਿਛਲੇ ਸੀਨ 'ਚ ਕੀ ਹੈ? ਬੋਲਣਾ ਤੂੰ ਇੱਥੇ ਦੱਸ ਕੀ ਹੈ?
ਉਹ ਮੈਂ ਤੈਨੂੰ ਐਂ ਪੁੱਛਣਾ ਵੀ ਜਿਹੜੇ ਤੈਨੂੰ ਭੇਜਿਆ ਸੀ ਕੰਮ, ਉਹ ਕੀ ਬਣਿਆ?
ਬੇ ਤੈਨੂੰ ਪਤਾ ਨਹੀਂ ਉਹ ਕਿਹੋ ਜਿਹੀ ਜਨਾਨੀ ਆ? ਤੈਨੂੰ ਮੈਂ ਕਿੰਨੀ ਵਾਰੀ ਦੱਸਿਆ ਜੀ, ਉਹਨੂੰ ਪੁੱਛਣ ਜਾਓ ਨਾ, ਅਗਲੀ ਗੱਲ ਤੇ ਨਹੀਂ ਆਉਂਦੀ ਹੈਗੀ, ਉਹ ਤਾਂ ਹੋਰ ਹੀ ਕਹਿ ਦਿੰਦੀ ਆ।
ਅੱਛਾ, ਤੇਰੇ ਨਾਲੋਂ ਵੀ ਤੇਜ਼ ਆ ਉਹ, ਹੈ?
ਮੇਰੇ ਨਾਲੋਂ ਬਥੇਰੀ ਤੇਜ਼ ਆ। ਮੈਂ ਤਾਂ ਕੋਈ ਤੇਜ਼ ਨਹੀਂ, ਮੈਂ ਤਾਂ ਪਾਗਲ ਆ ਪਾਗਲ। ਦੁਨੀਆ ਪਤਾ ਕਿੰਨੀ ਤੇਜ਼ ਆ।
ਜੇ ਤੂੰ ਪਾਗਲ ਆ, ਸਾਰੀ ਦੁਨੀਆ ਹੀ ਪਾਗਲ ਹੈ ਫਿਰ।
ਵੀ ਮੈਂ ਤੂੰ ਐਂ ਦੱਸ, ਹੁਣ ਉਹਨੂੰ ਕਿਹੜੇ ਹਿਸਾਬ ਨਾਲ ਜਾ ਕੇ ਉੱਥੇ ਪੁੱਛਾਂ? ਮੈਂ ਉਹਨੂੰ ਕਿੰਨੀ ਵਾਰ ਤਾਂ ਪੁੱਛ ਲਿਆ ਵੀ ਐਂ ਦੱਸ ਦੇ ਸਰਪੰਚ ਕਿੱਥੇ ਆ, ਅਗਲੀ ਦੱਸਦੀ ਨਹੀਂ, ਕਹਿੰਦੀ ਤੈਂ ਕੀ ਲੈਣਾ, ਇੱਧਰ ਗਿਆ ਹੋਣਾ, ਉੱਧਰ ਗਿਆ ਹੋਣਾ। ਕਿੰਨੇ ਕੁ ਝੂਠ ਮਾਰੀ ਜਾਵਾਂ ਮੈਂ ਉਹਨੂੰ?
ਮੈਨੂੰ ਨਹੀਂ ਪਤਾ, ਮੈਨੂੰ 2 ਦਿਨਾਂ ਦੇ ਵਿੱਚ ਵਿੱਚ ਹੱਲ ਕਰਕੇ ਦੇ, ਪਤਾ ਕਰ, ਠੀਕ ਹੈ ਨਾ?
ਤੂੰ ਐਂ ਦੱਸ ਦੇ ਵੀ ਤੂੰ ਕਿੱਥੇ ਖੇ ਖਾ ਕੇ ਆਇਆ ਹੁਣ?
ਉਹ ਮੈਂ ਕਿਸੇ ਪਾਸੇ ਕੰਮ ਗਿਆ ਸੀ, ਮਾਂ ਮੇਰੀ ਕੇ ਚੁੱਪ ਕਰ ਜਾ।
ਕੰਮ ਗਿਆ ਸੀ। ਕੀ ਆ ਗੱਲ ਤਾਂ ਦੱਸਦੀ, ਖਿੱਚੀ ਜਾਂਦਾ।
ਉਹ ਗੱਲ ਮੈਂ ਤੈਨੂੰ ਐਂ ਪੁੱਛਦਾ, ਜਿਹੜੇ ਤੈਨੂੰ ਕੰਮ ਭੇਜਿਆ ਸੀ, ਕੀ ਬਣਿਆ?
ਕਿਹੜਾ ਕੰਮ?
ਉਹ ਸਰਪੰਚਣੀ ਕੋਲੇ, ਉਹ ਦੁਬਾਰਾ ਜਾ ਯਾਰ ਸਰਪੰਚ।
ਸਹੀ ਤਾਂ ਸੀਗਾ।
ਉਧਰੋਂ ਜਾਣੋ, ਜਾਂ ਤਾਂ ਮੈਂ ਮਰੂ ਜਾਂ ਮੈਂ ਉਹਨੂੰ ਮਾਰੂ, ਟਲਦੀ ਮੈਂ ਵੀ ਨਹੀਂ।
ਤੈਨੂੰ ਮਾਰਨ ਦੀ ਭਲਾ ਕੀ ਲੋੜ ਆ? ਮੈਂ ਤਾਂ ਐ
ਸੋਚੀ ਪੈ ਜਾਇਆ ਕਰ।
ਇੱਧਰ ਆ ਜਾ।
ਹਾਂ, ਸੋਚ ਸੋਚ, ਮੈਂ ਕਹੂੰਗੀ ਕੀ ਸੋਚੀ ਜਾਂਦਾ।
ਭਲਾ ਦੀ ਕੀ ਲੋੜ ਆ? ਐਕਸ਼ਨ।
ਟਲਦੀ ਮੈਂ ਵੀ ਨਹੀਂ।
ਦੁਬਾਰਾ।
ਐਕਸ਼ਨ। ਨੀਵੀਂ ਆ ਤੁਹਾਡੀ ਵੀਰੇ।
ਹਾਂ, ਇੱਥੇ।
ਐਕਸ਼ਨ।
ਮੈਂ ਟਲਦੀ ਮੈਂ ਵੀ ਨਹੀਂ।
ਉਹ ਮੈਂ ਤਾਂ ਐ ਸੋਚੀ ਜਾਨਾ ਵੀ ਤੂੰ ਅੱਖੀਂ ਦੇਖ ਕੇ ਵੀ ਨਹੀਂ ਕੁਛ ਕਰਿਆ।
ਮੈਂ ਪਤਾ ਲੱਗੀ ਸੀ ਫਾਹਾ ਲਾਉਣ, ਸਾਰੇ ਆ ਗਏ ਫਿਰ।
ਆਹੀ ਕੰਮ ਰਹਿ।